ਹੈਲੋ ਹਾਂਜੀ ਆਵਾਜ਼ ਆ ਰਹੀ ਐ ਹਾਂ ਕੋਈ ਆ ਰਹੀ ਐ ਕੌਣ ਬੋਲ ਰਿਹਾ ਮੈਂ ਲੱਖਾ ਸਿੰਘ ਸਦਾਣਾ ਬੋਲਦਾ ਜੀ ਵੀਡੀਓ ਬੋਲਦੇ ਹਾਂ ਮੈਡਮ ਸਤਿ ਸ਼੍ਰੀ ਅਕਾਲ ਜੀ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਹਾਂ ਇੱਕ ਨਾ ਜੀ ਭੰਮੇ ਖੁਰਦ ਜੰਗਲ ਲਾਇਆ ਸੀਗਾ ਪੰਚਾਇਤੀ ਬਾਣ ਚ ਦੋ ਕਿੱਲੇ ਬਾਣ ਸੀਗੇ ਹਾਂ ਉਹ ਡੀਸੀ ਸਾਹਿਬ ਨੇ ਆਪ ਲਵਾਇਆ ਸੀਗਾ ਵਾਤਾਵਰਨ ਦਰਸ਼ ਦੇ ਉੱਤੇ ਕਦਿਆ ਦੋ ਦੋ 30 ਫੁੱਟ 4 4 ਫੁੱਟ ਬੂਟੇ ਹੋ ਗਏ ਸੀ ਉਹ ਬਾਹਰ ਦਿੱਤਾ ਗਿਆ ਸਾਰਾ ਉਸ ਬਾਹਨ ਚ ਖੜਿਆ ਉਹ ਕਿਦੀ ਮਨਜ਼ੂਰੀ ਨਾ ਬਾ ਹੈ ਗਈ ਜੰਗਲ ਉਹ ਉਹ ਮੈਂ ਚੈੱਕ ਕਰ ਲਈ ਆ ਜੀ ਨਹੀਂ ਪ੍ਰਬੰਧਕ ਮੈਡਮ ਤੁਸੀਂ ਹੋ ਕਿ ਉਹ ਪਛਾਤਾ ਭੰਗ ਨੇ ਜੀ ਨਹੀਂ ਨਹੀਂ ਮੈਂ ਤਾਂ ਨਹੀਂ ਪ੍ਰਬੰਧਕ ਸੀ ਹਾਂ ਜੀ ਆ ਚਲੋ ਜੀ ਸਾਫ ਹਿੰਦਾ ਕਰਦੇ ਹਾਂ ਹਰਾਨੀ ਦੀ ਗੱਲ ਆ ਜੀ ਜਾਣੇ ਸਾਨੂੰ ਅਧਿਕਾਰੀਆਂ ਨੂੰ ਰੋਕ ਕੇ ਹੀ ਕਰੋਗੇ ਤਾਂ ਫਨਾ ਕਰਤਾ ਜੀ ਬਾਤ ਆ ਸਾਰਾ ਬੂਟੇ ਦਾ ਜਮਾ ਤਵੀਆਂ ਮਾਰ ਕੇ ਪੱਟ ਤੇ ਖਤਮ ਕਰਤੇ ਕੋਈ ਨਹੀਂ ਪੈਂਦਾ ਸੋਦਾ ਵੀ ਦੇ ਦੇ ਕੇ ਕਰੀਓ ਡੀਸੀ ਦਾ ਨੰਬਰ ਹੈਗਾ ਤੇਰੇ ਕੋਲੇ ਲੈ ਸੋ ਆ ਬਾਈ ਅਸੀਂ ਕਿੱਥੇ ਕਿੱਥੇ ਜਾ ਕੇ ਲੜਾਂਗੇ ਯਾਰ ਹਰ ਤੁਸੀਂ ਦੇਖੇ ਹੀ ਹੁਣ ਲਗਾਤਾਰ ਸਾਨੂੰ ਉਹ ਟਾਲੀਆਂ ਜਿਹੜੀਆਂ ਪੱਟੀਆਂ ਅਰਥ ਅੱਜ ਮੈਨੂੰ 5ਵਾਂ ਦਿਨ ਹੋ ਗਿਆ ਉੱਥੇ ਲੜੀ ਜਾਂਦੇ ਉਹਨੂੰ ਕਦੇ ਡੀਸੀ ਨੂੰ ਕਦੇ ਡੀਐਫਓ ਨੂੰ ਕਦੇ ਬੀਡੀਓ ਨੂੰ ਕਦੇ ਐਸਰੀਮ ਨੂੰ ਕਦੇ ਤਸੀਲਦਾਰ ਨੂੰ ਫੋਨ ਕਰ ਅੱਜ ਜਾ ਕੇ ਕਦੇ ਮਾੜਾ ਮੋਟਾ ਉਹ ਪਰਚੀ ਵਾਲੀ ਕਾਰਵਾਈ ਸ਼ੁਰੂ ਹੋਈ ਹੈ ਨਹੀਂ 5 ਦਿਨ ਤੱਕ ਗੱਲ ਹੀ ਨਹੀਂ ਸੁਣੀ ਉਹ ਵੀ ਮੈਂ ਮਸਲਾ ਕ੍ਰਿਸ਼ਨ ਕਮਾਜ ਜਿਹੜਾ ਸੈਕਟਰੀ ਹੈ ਉਹਦੇ ਧਿਆਨ ਚ ਲਿਆਂਦਾ ਫਿਰ ਜਾ ਕੇ ਹਲਜਲ ਹੋਈ ਆ ਥੱਲੇ ਤਾਂ ਕਹਿੰਦੇ ਗੱਲ ਹੀ ਸੁਣਨ ਨੂੰ ਕੋ ਤਿਆਰ ਨਹੀਂ ਸਾਰੇ ਪਲਾ ਛਾੜੀ ਜਾਂਦੇ ਸੀ ਉਹਨਾ ਮਸਲਾ ਨਵਾਂ ਉੱਠ ਖੜਿਆ ਭਾਈ ਭੰਮੇ ਖੁਰਦ ਪਿੰਡ ਆ ਇਹ ਪਾ ਮੇ ਖੁਰਦਾ ਜਿਲ੍ਹਾ ਮਾਨਸਾ ਦਾ ਪਿੰਡਾ ਦੇਖੋ ਭਾਈ 2 ਕਿੱਲਾ ਜੰਗਲ ਲੱਗਿਆ ਸੀ ਤੇ ਪੂਰੇ 2 ਕਿੱਲਾਂ ਚ ਆ ਦੋ ਕਿੱਲੇ ਸੀ ਸਾਰੇ ਆ ਤੁਹਾਨੂੰ ਦਿਖਾ ਵੀ ਦਿੰਨੇ ਆ ਭਾਈ ਵਧੀਆ ਬੂਟੇ ਖੜੇ ਸੀ ਆ ਦੇਖੋ ਆ ਸਾਰੇ ਤਵੀਆਂ ਨਾਲ ਭਾਈ ਬਾਤ ਐ ਆ ਦੇਖ ਲਓ ਆ ਹੋਰ ਦਿਖਾਉਣੇ ਆ ਜਾਓ ਆ ਬਣ ਖੜੇ ਆ ਭਾਈ ਬਣਾ ਦੇ ਆ ਦੇਖ ਲਓ ਬਣਾ ਦੇ ਬੂਟੇ ਖੜੇ ਆ ਇਹ ਡੇ ਡੇ ਹੋ ਗਏ ਸੀ ਬਾਈ ਫਦਰ ਮਰੂਦਾਂ ਇਹ ਪੁੱਛੇ ਸੀ ਉਹ ਸਾਰੇ ਕਿੱਡੇ ਕਿੱਡੇ ਹੋ ਗਏ ਸੀ ਉਹ ਡੇ ਡੇ ਹੋ ਗਏ ਸੀ ਪੂਰੇ ਵਧੀਆ ਹੋ ਗਏ ਸੀ ਪੂਰੇ ਵਧੀਆ ਇਹ ਆ ਬਾਈ ਰਾਉਂਡ ਗਲਾਸ ਵਾਲੇ ਲਾ ਕੇ ਗਏ ਸੀਗੇ ਉਹ ਆ ਬਾਈ ਹਾਂਜੀ ਖੜੇ ਮਰੂਦਾਂ ਕਿੰਨਾ ਬੂਟਾ ਲਾਇਆ ਬਾਈ ਤੁਸੀਂ ਇੱਥੇ 5200 5200 ਲੱਗਿਆ ਸੀ ਬਾਈ 5200 ਹਾਂਜੀ 5200 ਬੂਟਾ ਲਾਇਆ ਉਹ ਸੋ ਮਚਾਤੇ ਜੋ ਡੀਸੀ ਡੀਸੀ ਲਾ ਕੇ ਗਿਆ ਆ ਇਸ ਜੀ ਆ ਜੈ ਗੈਸਟ ਆਈ ਸੀ ਕੇ ਜੀ ਤਾਂ ਬੀ ਡੀ ਪੀਓ ਮੈਡਮ ਵੀ ਆ ਜੈ ਸੀ ਸੀ ਅੱਛਾ ਬੀ ਡੀ ਪੀਓ ਤੇ ਡੀ ਸੀ ਮਾਨਸਾ ਜਾਣੇ ਇੱਥੇ ਮਹਿਮਾਨ ਦੇ ਤੌਰ ਤੇ ਆ ਕੇ ਲਵਾ ਕੇ ਗਏ ਉਸ ਦਿਨ 6 ਜੰਗਲ ਲੱਗੇ ਸੀ ਬਾਈ ਚੰਡਾ ਕਲਾਂ ਹਮ ਕਲੀਪੁਰ ਹਾਂ ਹੁਣ ਸਰਪੰਚ ਦਾ ਯਰ ਪੰਚਾਇਤ ਦਾ ਭੰਗ ਆ ਬਹਾ ਕੀ ਬਹਾ ਕੀ ਦੇ ਘਰਨ ਵਾਲਾ ਹੈ ਫਿਰ ਤਾਂ ਜੋ ਜਿਹਨੇ ਪ੍ਰਬੰਧਕ ਨੇ ਉਹਨਾਂ ਦੇ ਪ੍ਰਬੰਧਕ ਨੇ ਬਾਤ ਆ ਨੰਬਰੇ ਪ੍ਰਬੰਧਕ ਦਾ ਹਾਂਜੀ ਲੈ ਜੀ ਮਾੜਾ ਹਾਂਜੀ ਐਡੇੜੇ ਬਰੂਦਾ ਦੇ ਬੁੱਝੇ ਬਹੁਤ ਵਧੀਆ ਅੱਜ ਵੀ ਖੜੇ ਐ ਵਿਚ ਪੌਦੇ ਖੜੇ ਐ ਅੱਜ ਤਾਂ ਖੜੇ ਆ ਹਲੇ ਵਿੱਚ ਆ ਰਾਤ ਸਾਰੇ ਵਿਚ ਪੌਦੇ ਖੜੇ ਅਜ ਕੰਮ ਲੱਗੂ ਉਹ ਤਾਂ ਬਈ ਖੜੇ ਐ ਹਾਂ ਇਹ ਤਾਂ ਹਲੇ ਪੱਛੇ ਨਹੀਂ ਲਗੇ ਹੈਗਾ ਨੰਬਰ ਤਲਾ ਮੇਰੀ ਕਰਾ ਯਾਰ ਪ੍ਰਬੰਧਕ ਕਿਹੜਾ ਸੀ ਪ੍ਰਬੰਧਕ ਨੂੰ ਤਾਂ ਪਤਾ ਹੀ ਹੋਣਾ ਵੀ ਕਿਵੇਂ ਵਾਹ ਗਿਆ ਇਹ ਪ੍ਰਬੰਧਕ ਇਹ ਕਹਿੰਦੀ ਸਾਡੇ ਕੋਲ ਕਹਿੰਦੇ ਰਜਿਸਟਰ ਤੇ ਮਾਰ ਲਈ ਬਾਹਣ ਆ ਜਿਹੜਾ ਚੜਿਆ ਨਹੀਂ ਹੈਗਾ ਬਾਹਣ ਨਹੀਂ ਇਹ ਲਾਰੇ ਉਹ ਹੀ ਗੱਲ ਕਹਿ ਰਹੀ ਸੀ ਅੱਛਾ ਇਹ ਸਾਡੇ ਕੋਲ ਰਿਜੈਕਟਡ ਤਾਂ ਨਹੀਂ ਚੜਿਆ ਹੋਇਆ ਮੌਜੂਦਾ ਹੈ ਡੀਸੀਡੀ ਨੇ ਭਾਈ ਜੀ ਇਹ ਡੀਸੀਡੀ ਦਾ ਨੰਬਰ ਮੇਰੇ ਕੋਲ ਆਇਆ ਜਿਹੜਾ ਹਾਂ ਹਾਂਜੀ ਅਮਿਤ ਅਮਿਤ ਬੈਂਬੀ ਜੀ ਇਹ ਪਹਿਲਾਂ ਪਟਿਆਲੇ ਸੀਗੇ ਹੁਣ ਆਪਣੇ ਨੇ ਇਸ ਟਾਈਮ ਇਹਨਾਂ ਕੋਲ ਡੀਸੀ ਸਾਹਿਬ ਦਾ ਚਾਰਜ ਵੀ ਹੈਗਾ ਉਹ ਕਿਉਂਕਿ ਡੀਵੀ ਸਾਹਿਬ ਛੁੱਟੀ ਤੇ ਨੇ ਮਾਨਸਾ ਦੇ ਹਾਂਜੀ ਆ ਪਰਵੰਦੇਕਰੋ ਨੰਬਰ ਜੀ ਸ਼ੁਰੂ ਕੋਟੋ ਹੋ ਗਿਆ ਸੀ ਬੁੱਤੇ ਹਨਾ ਬਾਈ ਹਾਂਜੀ ਬਾਈ ਅਗੇ ਚੱਲ ਪਿਆ ਸੀ ਆ ਤਾਂ ਇੱਥੇ ਤੇ ਤੱਕ ਸੀ ਬਾਈ 80% ਬੁੱਝੇ ਸੀਗੇ ਜਿੰਨੇ ਲਾਏ ਆਉਂਦੇ ਛੋਸੀ ਫਰਾਂਡ ਬੁੱਝੇ ਕੈਂਪ ਸੀ ਜਮਾ ਅਰੇ ਬਾਈ ਮਾਰ ਨੂੰ ਹਾਂ ਥੋੜਾ ਇਹਨੇ ਕਾਹ ਫੋਨ ਕਰਕੇ ਦਿਖਾਈ ਘਟਾ ਦਿੰਦੇ ਸੀ ਲਾ ਲਾ ਫੋਨ ਲਾ ਵਧੀਆ ਗੱਲ ਕੋਣ ਕਾਹ ਫੋਨ ਕਰਕੇ ਦਿਖਾਈ ਘਟਾ ਦਿੰਦੇ ਜੀ ਬੁੱਝੇ ਸਾਰੇ ਕੈਂਪ ਵਧੀਆ ਲੈਂਡ ਚ ਲਾਏ ਸੀ ਮਤਲਬ ਬੂਹਿਆਂ ਪਾਈਆਂ ਸੋ ਇੰਨਾ ਮਾੜਾ ਹਾਲ ਹੋ ਗਿਆ ਬਾਈ ਅਸੀਂ ਕੋਈ ਜੰਗਲ ਲਾਏ ਵੀ ਨਹੀਂ ਛੱਡ ਰਹੇ ਕੋਈ ਦਰਾਖਤ ਛੜਕਾਂ ਦੇ ਖੜੇ ਵੀ ਨਹੀਂ ਛੱਡ ਰਹੇ ਪੱਟ ਰਹੇ ਆ ਹੁਣ ਇਹਦੇ ਲਈ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਕੀ ਸਰਕਾਰ ਕੋਈ ਧਿਆਨ ਦੇਊਗੀ ਕਿ ਪੰਜਾਬ ਦਾ ਮੁੱਖ ਮੰਤਰੀ ਕੋਈ ਇਸ ਸੰਬੰਧਿਤ ਮੈਕਮੈਂ ਇਹਦੇ ਨਾਲ ਜਿਹੜਾ ਮੰਤਰੀ ਆ ਜੰਗਲਾਤ ਮੰਤਰੀ ਆ ਕੌਣ ਧਿਆਨ ਦੇਊਗਾ ਆ ਤੁਹਾਡੇ ਸਾਹਮਣੇ ਦੇਖੋ ਦੋ ਕਿੱਲੇ ਜੰਗਲ ਪਾ ਕੇ ਵਧੀਆ ਲੱਗਿਆ ਹੋਇਆ ਦੋ ਤੰਤਰ ਫੁੱਟ ਤੇ ਬੂਟੇ ਹੋਗੇ ਸੀਗੇ ਪਿਛਲੇ ਸਾਲ ਲੱਗਾ ਸੀ ਪੂਰਾ ਵਧੀਆ ਆ ਦੱਸਦੇ ਆ ਬਾਈ ਖੇਤਾਂ ਵਾਲੇ ਇਹਨੂੰ ਪੁੱਛ ਬਾਈ ਇਹ 80% ਬੂਜੇ ਕੈਮ ਹੋਗੇ ਸੀਗੇ ਜੀ ਵਧੀਆ ਤੇ ਮਾ ਲਉ ਦਵਾ ਦੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਇਹ ਬਾਹਿਆ ਗਿਆ ਸਾਰੀ ਬੂਜੇ ਕੈਂਮ ਸੀਗੇ ਇਹਨੇ ਬਾਕੇ ਬੋਲੀ ਵੀ ਲਾਤੀ ਕਹਿੰਦੇ ਹਾਂ ਬੋਲੀ ਲਾਤੀ ਜੀ ਵੇਖ ਲਓ ਇੱਕ ਪਾਸੇ ਡੀਸੀ ਆਉਂਦਾ ਜੰਗਲ ਲਵਾਉਂਦਾ ਸਰਕਾਰ ਬਹੁਤ ਵੱਡੇ ਵੱਡੇ ਦਮਕ ਜੇ ਮਾਰਦੀ ਆ ਕਿ ਅਸੀਂ ਵਾਤਾਵਰਨ ਦਾ ਦਿਹਾੜਾ ਬਣਾਉਨੇ ਆ ਜੀ ਵਾਤਾਵਰਨ ਦਿਵਸ ਦੇ ਉੱਤੇ ਅਸੀਂ ਬਹੁਤ ਅਸੀਂ ਰੁੱਖ ਲਵਾ ਰਹੇ ਆ ਸੈਮੀਨਾਰ ਲਵਾਉਂਦੇ ਆ ਬਹੁਤ ਲੋਕਾਂ ਨੂੰ ਸਿੱਖਿਆ ਦਿੰਦੇ ਆ ਦੂਜੇ ਪਾਸੇ ਵਾਤਾਵਰਨ ਜਿਹਦੇ ਦਿਹਾੜਾ ਹੁੰਦਾ 5 ਜੂਨ ਨੂੰ ਉਦੋਂ ਹੀ ਇਹ ਸਾਰਾ ਜੰਗਲ ਪਾਇਆ ਜਾਂਦਾ ਸੋ ਇਹਦਾ ਕੌਣ ਜ਼ਿੰਮੇਵਾਰ ਆ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਜੰਗਲਾਤ ਮੰਤਰੀ ਨੂੰ ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲੈਣਾ ਚਾਹਣਾ ਮਸਲਾ ਉਹ ਜਿਸ ਤਰੀਕੇ ਨਾਲ ਮੈਂ ਉਟਾਲਾਂਗਾ ਨਾ ਮਸਲਾ ਦੇਖਿਆ ਵੀ ਜਦੋਂ ਮੈਂ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਂਦਾ ਹੈਲੋ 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 ਤਾਰ ਵੀ ਲਾਈ ਆ ਬਗਲ ਮਾਰਿਆ ਵਾ ਯਾਰ ਦੇਖ ਲਾ ਤਾਂ ਮੈਂ ਜਦੋਂ ਮਸਲਾ ਟਾਲਿੰਗ ਵਾਲਾ ਕ੍ਰਿਸ਼ਨ ਕੁਮਾਰ ਜੀ ਦੇ ਧਿਆਨ ਚ ਲਿਆਉਂਦਾ ਤਾਂ ਨਾਲ ਦੀ ਨਾਲ ਉਹਦੇ ਉੱਤੇ ਉਦੋਂ ਬਾਅਦ ਐਕਸ਼ਨ ਹੋਇਆ ਸੋ ਮੈਂ ਖਾਸ ਤੌਰ ਤੇ ਇਹ ਜਿਹੜੀ ਵੀਡੀਓ ਬਣਾ ਰਿਹਾ ਮੈਂ ਖਾਸ ਤੌਰ ਤੇ ਕਿਉਂਕਿ ਉਹ ਨੈਰੀ ਵਿਭਾਗ ਦੇ ਤੇ ਜੰਗਲਾਤ ਵਿਭਾਗ ਦੇ ਜਿਹੜੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਜੀ ਉਹਨਾਂ ਕੋਲੇ ਇਹ ਜੰਗਲਾਤ ਦਾ ਮਹਿਕਮਾ ਉਹਨਾਂ ਦੇ ਕੋਲੇ ਆ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੰਨਾ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਆ ਦੋ ਕਿੱਲੇ ਜੰਗਲਵਾ ਹੈ 5200 ਬੂਟਾ ਪਾ ਹੈਗਾ 5200 ਬੂਟਾ ਕਿੰਨੀ ਮਿਹਨਤ ਦੇ ਨਾਲ ਰਾਉਂਡ ਗਲਾਸ ਸੰਸਥਾ ਜਿਹੜੀ ਬਣੀ ਹੈ ਉਹਨੇ ਕਿੰਨੀ ਮਿਹਨਤ ਦੇ ਨਾਲ ਇਹ ਜੰਗਲ ਲਾਇਆ ਸੀਗਾ ਪੰਚਾਇਤ ਨੇ ਡੀਸੀ ਨੇ ਲਵਾਇਆ ਕਿ ਤੇ ਇੱਥੇ ਪ੍ਰਬੰਧਕ ਨੇ ਕੋਈ ਪੰਚਾਇਤ ਨਹੀਂ ਪਤਾ ਨਹੀਂ ਕਿਵੇਂ ਪ੍ਰਬੰਧਕ ਨੇ ਬਹਾਇਆ ਕੀ ਨਾਮ ਪ੍ਰਬੰਧਕ ਦਾ ਜੈ ਨਰਨ ਕੁਮਾਰ ਕਰਨ ਕੁਮਾਰ ਜਈ ਲੱਗੇ ਹੋਏ ਨੇ ਪ੍ਰਬੰਧਕ ਉਹਨਾਂ ਨੇ ਇਹ ਬਹਾਇਆਗਾ ਇਹ ਡੀਸੀ ਨੇ ਬੰਦ ਕਰ ਲਿਆ ਪੌਂਟ ਸੋ ਮੈਂ ਤੁਹਾਡੇ ਨੇ ਧਿਆਨ ਚ ਲਿਆਉਣਾ ਚਾਹੁੰਨਾ ਕਿ ਇਹਨਾਂ ਉਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹ ਜਿਹੜਾ ਤਬਾਹ ਕਰ ਰਹੇ ਹੋ ਪੰਜਾਬ ਨੂੰ ਬੰਜਰ ਬਣਾ ਰਹੇ ਹੋ ਪੰਜਾਬ ਨੂੰ ਇਹ ਪੰਚਾਇਤਾਂ ਦਾ ਫਰਜ਼ ਹੁੰਦਾ ਕਿ ਅਸੀਂ ਜੰਗਲ ਲਵਾਏ ਆ ਤਾਂ ਜੰਗਲ ਸੰਭਗੇ ਬਚਾਈਏ ਇਹ ਨਹੀਂ ਕਿ ਜੰਗਲਾਂ ਨੂੰ ਅਸੀਂ ਜਾੜਦਗੇ ਤਬਾਹ ਕਰਦਗੇ ਸੁਪੰਚੈਤਾਂ ਵਾਲੋ ਤੁਹਾਨੂੰ ਸਰਪੰਚਾਂ ਨੂੰ ਜਿਹੜੇ ਕੋਈ ਸਾਫਕਾ ਕੋਈ ਬਾਣਨਾ ਚਾਹੁੰਦੇ ਨੇ ਅੱਗੇ ਚਾਹ ਬਾਣਨੇ ਚੋਣਾ 'ਚ ਖੜੇ ਹੁੰਦੇ ਉਹਨਾਂ ਨੂੰ ਬੇਨਤੀ ਆ ਕਿ ਇਹ ਜਿਹੜੀਆਂ ਚੀਜ਼ਾਂ ਬਚਾ ਕੇ ਰੱਖੀ ਰੀਆਂ ਹੁੰਦੀਆਂ ਨੇ ਇਧਰ ਤਾਂ ਬੇਸੀ ਦਰਾਹਤ ਨਹੀਂ ਕੋਈ ਹੈਗਾ ਦੂਰ ਦੂਰ ਤੱਕ ਬੁਰਾ ਹਾਲ ਹੈ ਉਹ ਬੀਆਬਾਨ ਬੰਜਰ ਹੋਇਆ ਪਿਆ ਸਾਰਾ ਕੰਮ ਤੇ ਆ ਮਾੜਾ ਮੋਟਾ ਜਿੱਗ ਦੇ ਪੰਚਾਇਤ ਨੇ ਕੋ ਉਦਮ ਉਪਰਾਲਾ ਕੀਤਾ ਸੀ ਕੋਈ ਡੀਸੀ ਨੇ ਉਪਰਾਲਾ ਢੀ ਸੀ ਕੌਣ ਸੀਗਾ ਉਦੋਂ ਪਰਮਦੇਵ ਜੀ ਪਰਮਵੀਰ ਸਿੰਘ ਪਰਮਵੀਰ ਸਿੰਘ ਆਈਏਐਸ ਡੀਸੀ ਸੀਗੇ ਮਾਨਸਾ ਲੱਗੇ ਉਹਨਾਂ ਨੇ ਮੁੱਖ ਮਹਿਮਾਨ ਵਜੋਂ ਇੱਥੇ ਆ ਕੇ ਜੰਗਲ ਲਵਾਇਆ ਸੀਗਾ ਪਰ ਇਹ ਜੰਗਲ ਅੱਜ ਬਾਕੇ ਤਬਾਹ ਕਰ ਦਿੱਤਾ ਬਾਈ ਸੋ ਮੇਰੀ ਬੇਨਤੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਚੁਟਕਲਿਆਂ ਕਹਾਣੀਆਂ ਚੋਂ ਨਿਕਲ ਕੰਮ ਕਰਨ ਦਾ ਵੇਲਾ ਤੈਨੂੰ ਲੋਕਾਂ ਨੇ ਸਬਕ ਸਿਖਾਤਾ ਤੈਨੂੰ 92 ਦੇ ਵਿੱਚੋਂ ਤਿੰਨ ਤੇ ਲਿਆਈ 13 ਜੀਰੋ ਦੀ ਗੱਲ ਕਰਦੇ ਆਲੇ ਤਿੰਨ ਦੇ ਲਿਆ ਕੇ ਪਟਕਾ ਕੇ ਮਾਰਿਆ 27 ਜੀ ਤਰਾ ਆਹੀ ਹਾਲ ਰਹਾ ਆਹੀ ਚੁਤਕਲੇ ਕਹਾਣੀਆਂ ਗੱਪ ਤੇਰੇ ਕੋਲ ਰਹੇ ਤਾਂ ਤੈਨੂੰ ਇਹ ਆ ਇਥੋਂ ਕੁਝ ਵੀ ਨਹੀਂ ਆਉਣਾ ਕਿਹੜੀਆਂ 92 ਤੈਨੂੰ 92 ਮਤਲਬ ਤੈਨੂੰ 92 ਵੋਟਾਂ ਵੀ ਨਹੀਂ ਪੈਣੀਆਂ ਇੱਕ ਹਲਕੇ 'ਚ ਜਿਹੜਾ ਸੋਡਿਆ ਹੀ ਰਹੇ ਸੋ ਤੁਹਾਡੇ ਧਿਆਨ 'ਚ ਮੈਂ ਲਿਆਉਣਾ ਚਾਹਣਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਹਾ ਦੋ ਕਿਲੇ ਜੰਗਲਵਾ ਹੈ ਗਿਆ ਬੂਟੇ ਖੜੇ ਬਾਹੇ ਗਿਆ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਭੰਮੇ ਖੁਰਦ ਇੱਥੇ ਆਇਆ ਪ੍ਰਬੰਧਕ ਲੱਗਾ ਸੀ ਕਰਨ ਕੁਮਾਰ ਉਹਦੀ ਰਹਿਨਮਾਈ ਦੇ ਹੇਠ ਪਾਇਆ ਗਿਆ ਇਹਦਾ ਜ਼ਿੰਮੇਵਾਰ ਕੌਣਾ ਹੈ ਬਹਾਇਆ ਕਿਹਨੇ ਹੈ ਪ੍ਰਬੰਧਕ ਨੇ ਬਿਠਾਇਆ ਬਹਾਇਆ ਜਾਏ ਕੋਈ ਮੌਜੂਦ ਜਿਹੜੀ ਸਾਬਕਾ ਪੰਚਾਇਤ ਸੀ ਸਰਪੰਚ ਸੀ ਕਿਹਨੇ ਬਹਾਇਆ ਕਿਹਦੇ ਅਧਿਕਾਰ ਤੇ ਪਹਿਲਾਂ ਜੰਗਲ ਲੱਗਿਆ ਸੀਗਾ ਕਿਹਦੇ ਅਧਿਕਾਰ ਦੇ ਵਿੱਚ ਆ ਕੇ ਹੁਣੇ ਬੋਲੀ ਲਾਈ ਗਈ ਏ ਜ਼ਮੀਨ ਦੀ ਸੁਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਕੰਮ ਕਰੋ ਲੋਕਾਂ ਨੂੰ ਦਿਖਾਓ ਪੰਜਾਬ ਦੇ ਲੋਕੋ ਸੋਨ ਨੂੰ ਵੀ ਅਪੀਲ ਕਰਦਾ ਵੀ ਜਿੱਥੇ ਕੋਈ ਜੰਗਲ ਕੱਟਿਆ ਜਾਂਦਾ ਵੱਡਿਆ ਜਾਂਦਾ ਰੁੱਖ ਵੱਡਿਆ ਜਾਂਦਾ ਕੱਟਿਆ ਜਾਂਦਾ ਪੱਟਿਆ ਜਾਂਦਾ ਉੱਥੇ ਦਾ ਵਿਰੋਧ ਕਰੋ ਉਹ ਖਾਲੇ ਫਰਤ ਤਰੂ ਉੱਥੇ ਤੁਸੀਂ ਦਰਖਾਸਤ ਦਿਓ ਸਬੰਧਤ ਅਧਿਕਾਰੀਆਂ ਕੋਲੇ ਪਹੁੰਚੋ ਕੋਈ ਨਾ ਕੋਈ ਕਾਰਵਾਈ ਕਰਾਓ ਚੁੱਪ ਕਰਕੇ ਘਰੇ ਨਾ ਬੜੋ ਜਿਵੇਂ ਮੈਂ ਪੰਜ ਦਿਨ ਦਾ ਭੱਜਾਂ ਨੱਠਾ ਫਿਰਦਾ ਸੀ ਤਾਂ ਉਹਨਾਂ ਦੀ ਕਾਰਵਾਈ ਹੋ ਕੇ ਖਾ ਛੁੱਟੂਗਾ ਬਚਦੇ ਨਹੀਂ ਹੈਗੇ ਉਹ ਤੁਸੀਂ ਕਰਕੇ ਤੁਹਾਨੂੰ ਬੇਨਤੀ ਐਨੀ ਆ ਕਿ ਆ ਜਿਹੜਾ ਜੰਗਲ ਮੈਂ ਫਿਰ ਕਹਿਣਾ ਪੰਜਾਬ ਦੇ ਮੁੱਖ ਮੰਤਰੀ ਨੂੰ ਕ੍ਰਿਸ਼ਨ ਕੁਮਾਰ ਨੂੰ ਆ ਦੁਬਾਰਾ ਤੁਹਾਨੂੰ ਫਿਰ ਦਿਖਾ ਦਿੰਨੇ ਆ ਆ ਪਈਆ ਵੱਡੇ ਆ ਏਡੇ ਏਡੇ ਬੂਟੇ ਹੋ ਗਏ ਸੀਗੇ ਸਾਰੇ ਵੜਤੇ ਆ ਟੱਕ ਲੋਦੇ ਹਰੇ ਆ ਢੇਰੀਆਂ ਲੱਗੀਆਂ ਪੰਗਾ ਦੇਖਦਾ ਆ ਬਾਣਾ ਕਰੀਰ ਰੇਰੂ ਕੱਕਰਾ ਫਰਮਾ ਕੁੱਲ ਤਰ੍ਹਾਂ ਦੀ ਵੈਰੇਟੀ 5200 ਤਰ੍ਹਾਂ ਦੇ ਦਰਖਤ ਲੱਗੇ ਸੀਗੇ ਆ ਪੱਟ ਕੇ ਵੱਢ ਕੇ ਤਮੀਆਂ ਦੇ ਨਾਲ ਆ ਦੇਖ ਲੋ ਆ ਆ ਪਈਆਂ ਢੇਰਾਂ ਲੱਗੀਆਂ ਹੈਦਰ ਮਰੂਦਨ ਰਾਖਤ ਆਹ 52 ਤੋਂ 5200 5200 ਦਰਖਤ ਸੀਗੇ ਬਾੜ ਦੇ ਪ੍ਰਕਾਰ ਦੇ ਦਰਖਤ 62 ਕਿਸਮਾਂ ਦੇ 62 ਕਿਸਮਾਂ ਦੇ ਦਰਖਤ ਸੀ 62 ਕਿਸਮਾਂ ਦੇ ਤੂੰ ਤਾਂ ਵੀ